PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਵੱਡੀ ਖਬਰ ਆਪ ਵਿਧਾਇਕਾਂ ਨਾਲ ਜੁੜੀ ਹੋਈ ਹੈ, ਜਿੱਥੇ ਪਹਿਲਾਂ ਹੀ ਆਪ ਦੇ ਕਈ ਐਮਐਲਏ ਵਿਵਾਦਤ ਟਿੱਪਣੀਆਂ ਨੂੰ ਲੈ ਕੇ ਵਿਵਾਦਾਂ 'ਚ ਘਿਰੇ ਰਹਿੰਦੇ ਆ, ਤਾਂ ਹੁਣ ਇੱਕ ਵਾਰ ਹੋਰ ਜਿਹੜੇ ਆ ਐਮਐਲਏ ਉਹ ਵਿਵਾਦਾਂ ਵਿੱਚ ਘਿਰਦੇ ਨਜ਼ਰ ਆ ਰਹੇ ਨੇ। ਤਾਂ ਆਪ ਵਿਧਾਇਕਾ ਇੰਦਰਜੀਤ ਕੌਰ ਮਾਨ ਜਿਹੜੇ ਆ ਉਹ ਵਿਵਾਦਾਂ 'ਚ ਘਿਰੇ ਆ। ਬੀਤੇ ਕੱਲ ਹੀ ਜੋ ਪ੍ਰਦਰਸ਼ਨ ਹੈ ਜਿਹੜਾ ਵਿਰੋਧੀ ਧਿਰ ਦੇ ਨੇਤਾ ਖਿਲਾਫ ਕੀਤਾ ਗਿਆ, ਤਾਂ ਉਸੇ ਪ੍ਰਦਰਸ਼ਨ ਦਰਮਿਆਨ ਇੱਕ ਅਜਿਹਾ ਬਿਆਨ ਉਹਨਾਂ ਨੇ ਦੇ ਦਿੱਤਾ ਹੈ ਜੋ ਕਿ ਚਰਚਾ ਦਾ ਵਿਸ਼ਾ ਬਣਿਆ ਹੋਇਆ ਅਤੇ ਸਵਾਲਾਂ ਦੇ ਘੇਰੇ ਵਿੱਚ aam aadmi party ਘਿਰ ਗਈ ਹੈ ਤੇ ਸੱਤਾਧਿਰ ਪਾਰਟੀ ਤੇ ਕਈ ਵੱਡੇ ਸਵਾਲ ਖੜੇ ਹੋ ਰਹੇ ਨੇ। ਤਾਂ ਉਹਨਾਂ ਨੇ ਸਿੱਧਾ ਇਹ ਬਿਆਨ ਜਿਹੜਾ ਸਟੇਜ ਤੇ ਦਿੱਤਾ ਹੈ ਤੇ ਉਸੇ ਦੇ ਚੱਲਦਿਆਂ congress ਨੇ ਇਸ ਨੂੰ ਜਿਹੜੇ ਆ ਸਵਾਲ ਵੀ ਉਠਾਏ ਨੇ ਤੇ ਇਸ ਨੂੰ aam aadmi party ਦਾ ਹੰਕਾਰ ਵੀ ਦੱਸਿਆ। ਅਤੇ ਸਿੱਧਾ ਜਿਹੜਾ ਬਿਆਨ ਪਹਿਲਾਂ ਤੁਹਾਨੂੰ ਉਹ ਸੁਣਾਉਂਦੇ ਆ ਕਿ ਆਖਿਰਕਾਰ ਮਾਮਲਾ ਕੀ ਸੀਗਾ। ਤਾਂ ਬੀਤੇ ਕੱਲ ਜਦੋਂ chandigarh ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਆਪ ਵਰਕਰਾਂ ਵੱਲੋਂ ਹਰਭਜਨ ਸਿੰਘ ਈਡੀ ਈਟੀਓ ਦੇ ਹੱਕ ਵਿੱਚ, ਤਾਂ ਉੱਥੇ ਬਿਆਨ ਦਿੱਤਾ ਜਾਂਦਾ ਆਪ ਵਿਧਾਇਕਾ ਇੰਦਰਜੀਤ ਕੌਰ ਮਾਨ, ਜੋ ਕਿ nakodar ਤੋਂ ਵਿਧਾਇਕ ਨੇ, ਉਹਨਾਂ ਵੱਲੋਂ, ਅਤੇ ਸਿੱਧੀ ਗੱਲ ਕਹੀ ਜਾਂਦੀ ਹੈ ਕਿ ਅਸੀਂ ਹੁਣ ਨੱਬੇ ਜਾਂ ਬਾਨਵੇਂ ਸੀਟਾਂ ਨਹੀਂ ਸਗੋਂ ਇੱਕ ਸੌ ਸਤਾਰਾਂ ਸੀਟਾਂ ਜਿੱਤਾਂਗੇ। ਤਾਂ ਇੱਕ ਸੌ ਸਤਾਰਾਂ ਸੀਟਾਂ ਜਿੱਤਣ ਤੱਕ ਤਾਂ ਕਿਤੇ ਨਾ ਕਿਤੇ ਬਿਆਨ ਜਿਹੜਾ ਸਹੀ ਸੀਗਾ ਜਾਂ ਇਸ ਤੇ ਕੋਈ ਵਿਵਾਦ ਉੱਠਦਾ ਨਜ਼ਰ ਨਹੀਂ ਆਇਆ, ਪਰ ਜੋ ਉਹਨਾਂ ਨੇ ਅੱਗੇ ਸ਼ਬਦ ਬੋਲ ਦਿੱਤੇ ਉਸ ਨੂੰ ਲੈ ਕੇ ਜ਼ਰੂਰ ਵਿਵਾਦ ਬਣਦਾ ਨਜ਼ਰ ਆ ਰਿਹਾ ਹੈ। ਤਾਂ ਜਿੱਥੇ ਪਹਿਲਾਂ ਹੀ ਜਿਹੜੇ aam aadmi party ਦੇ ਲੀਡਰ ਅਮਰਿੰਦਰ ਸਿੰਘ rajawarring congress ਪ੍ਰਧਾਨ ਤੇ ਸਵਾਲ ਖੜੇ ਕਰ ਰਹੇ ਆ ਕਿ ਧੌਣ ਨੂੰ ਲੈ ਕੇ ਉਹਨਾਂ ਨੇ ਵੱਡਾ ਜਿਹੜਾ ਬਿਆਨ ਦਿੱਤਾ ਹੈ ਜਾਂ ਵਿਵਾਦਤ ਬਿਆਨ ਦਿੱਤਾ, ਤਾਂ ਉਧਰ ਆਪ ਵਿਧਾਇਕਾਂ ਵੱਲੋਂ ਹੀ ਧੌਣ ਨੂੰ ਲੈ ਕੇ ਇੱਕ ਬਿਆਨ ਦੇ ਦਿੱਤਾ ਹੈ ਜਿਸ ਨੂੰ ਲੈ ਕੇ ਵੱਡਾ ਵਿਵਾਦ ਖੜਾ ਹੁੰਦਾ ਨਜ਼ਰ ਆ ਰਿਹਾ। ਪਹਿਲਾਂ ਤੁਸੀਂ ਵਿਧਾਇਕਾਂ ਦਾ ਬਿਆਨ ਸੁਣੋ, ਅੱਗੇ ਕੀ ਕੁਝ ਹੋਇਆ ਉਹ ਤੁਹਾਨੂੰ ਫਿਰ ਬਾਅਦ ਚ ਦੱਸਦੇ ਹਾਂ।
ਵਿਕਾਸ ਦੇ ਨਾਂ ਤੇ ਲੜਾਂਗੇ, ਵਿਕਾਸ ਦੇ ਨਾਮ ਤੇ ਜਿੱਤਾਂਗੇ। ਹੁਣ ਪਚਾਨਵੇਂ ਬਾਨਵੇਂ ਨਹੀਂ, ਹੁਣ ਇੱਕ ਸੌ ਸਤਾਰਾਂ ਜਿੱਤ ਕੇ ਦਿਖਾਵਾਂਗੇ। ਤੁਹਾਡੀ ਧੌਣ ਤੇ ਗੋਡਾ ਰੱਖ ਕੇ, ਤੁਹਾਡੀ ਧੌਣ ਤੇ ਗੋਡਾ ਰੱਖਾਂਗੇ। ਪੰਗਾ ਤੇ ਤੁਹਾਨੂੰ ਕਿ ਤੁਹਾਡੀ ਧੌਣ ਤੇ ਗੋਡਾ ਰੱਖਿਆ ਜਾਏਗਾ। ਇਹ ਸੋਚ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ, ਜਿਹੜੀ ਏਦਾਂ ਹੀ ਹਰ ਇੱਕ ਇਨਸਾਨ ਦੇ ਵਿੱਚ ਗੂੰਜੇਗੀ। ਇਹ ਸੋਚ ਹੈ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਮਿਹਨਤ ਦੀ, ਜਿਹੜੀ ਸਾਡੇ ਰਗਾਂ ਦੇ ਵਿੱਚ ਖੂਨ ਵਗ ਕੇ ਵਹਿਣ ਲੱਗ ਗਈ। ਵਿਕਾਸ ਦੇ ਨਾਮ
ਸੁਣਿਆ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਹੈ ਕਿ ਧੌਣ ਤੇ ਗੋਡਾ ਰੱਖ ਕੇ ਅਸੀਂ ਇੱਕ ਸੌ ਸਤਾਰਾਂ ਸੀਟਾਂ ਜਿੱਤਾਂਗੇ। ਕਿਸ ਦੀ ਧੌਣ ਤੇ ਗੋਡਾ ਰੱਖਿਆ ਜਾਏਗਾ? ਤੇ ਇਸ ਵਿੱਚ ਅਹਿਮ ਇਹ ਗੱਲ ਵੀ ਆ ਕਿ ਅਸੀਂ ਜੋ ਕੇਜਰੀਵਾਲ ਦੀ ਸੋਚ ਆ ਉਸ ਤੇ ਚੱਲਾਂਗੇ। ਕਿ ਆਖਿਰਕਾਰ ਕੇਜਰੀਵਾਲ ਦੀ ਸੋਚ ਇਹੀ ਹੈ ਕਿ ਧੌਣ ਤੇ ਗੋਡਾ ਰੱਖ ਕੇ ਹੀ ਜਿੱਤਿਆ ਜਾਵੇ, ਜਾਂ ਬੀਤੇ ਦਿਨ ਹੀ ਜੋ ਮਨੀਸ਼ ਸਿਸੋਦੀਆ ਦਾ ਬਿਆਨ ਬਿਆਨ ਹੈ ਜਿਹੜਾ ਉਹ ਖੂਬ ਚਰਚਾ ਦਾ ਵਿਸ਼ਾ ਬਣਦਾ ਤੇ ਉਸ ਤੇ ਵਿਵਾਦ ਖੜੇ ਹੁੰਦੇ ਆ ਕਿ ਆਖਿਰਕਾਰ aam aadmi party ਦੇ ਜਿਹੜੇ ਲੀਡਰ ਨੇ ਉਹ ਅਜਿਹੀ ਬਿਆਨਬਾਜ਼ੀ ਕਿਉਂ ਕਰ ਰਹੇ ਨੇ ਜਿਸ ਕਾਰਨ ਵਿਵਾਦ ਖੜੇ ਹੋ ਰਹੇ ਨੇ। ਜਿੱਥੇ ਪਹਿਲਾਂ ਹੀ ਆਪ ਦੇ ਕਈ ਐਮਐਲਏ ਵਿਵਾਦਿਤ ਟਿੱਪਣੀਆਂ ਕਾਰਨ ਜਿਹੜੇ ਆ ਚਰਚਾ ਦਾ ਵਿਸ਼ਾ ਬਣੇ ਹੋਏ ਆ, ਤਾਂ ਉਧਰ nakodar ਤੋਂ ਵਿਧਾਇਕ ਇੰਦਰਜੀਤ ਕੌਰ ਮਾਨ ਦਾ ਇਹ ਬਿਆਨ ਵੀ ਖੂਬ ਚਰਚਾ ਦਾ ਵਿਸ਼ਾ ਬਣਿਆ ਹੋਇਆ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ congress ਪਾਰਟੀ ਨੇ ਆਪਣੇ ਸੋਸ਼ਲ ਮੀਡੀਆ ਤੇ ਜਿਹੜਾ ਪੇਜ ਤੇ ਜਿਹੜਾ ਇਹ ਵੀਡੀਓ ਪਾ ਕੇ ਇਹ ਟਰੋਲ ਤਾਂ ਕੀਤਾ ਹੈ ਕਿ ਜਿੱਥੇ ਇੱਕ ਪਾਸੇ ਉਹ ਧੌਣ ਤੇ ਗੋਡਾ ਰੱਖਣ ਦੀ ਗੱਲ ਕਰ ਰਹੇ ਆ, ਤਾਂ ਦੂਜੇ ਪਾਸੇ ਉਹ ਪਾਣੀ ਦੀਆਂ ਬੁਛਾੜਾਂ ਤੋਂ ਡਰਦੇ ਨਜ਼ਰ ਵੀ ਆ ਰਹੇ ਆ। ਤਾਂ ਅਜਿਹੇ ਤਰੀਕੇ ਨਾਲ ਟਰੋਲ ਵੀ ਕੀਤਾ ਗਿਆ ਤੇ ਸਵਾਲ ਵੀ ਜਿਹੜੇ ਆ congress ਨੇ ਖੜੇ ਕੀਤੇ ਆ ਕਿ ਆਖਰਕਾਰ ਇਹ ਜਿਹੜੇ ਆ ਅਜਿਹੇ ਬਿਆਨਬਾਜ਼ੀਆਂ ਕਿਉਂ ਕੀਤੀਆਂ ਜਾ ਰਹੀਆਂ ਨੇ। ਤਾਂ ਆਪ ਐਮਐਲਏ ਦੇ ਬਿਆਨ ਤੇ ਵੱਡਾ ਵਿਵਾਦ ਖੜਾ ਹੁੰਦਾ ਨਜ਼ਰ ਆ ਰਿਹਾ। ਜੇਕਰ ਦੇਖਿਆ ਜਾਵੇ ਕਿ ਬੀਤੇ ਦਿਨਾਂ ਤੋਂ ਜਿੱਥੇ ਪਹਿਲਾਂ ਹੀ congress ਪਾਰਟੀ ਦੇ ਕਈ ਲੀਡਰ, ਇੱਥੋਂ ਤੱਕ ਕਿ ਅਮਰਿੰਦਰ ਸਿੰਘ rajawarring congress ਪ੍ਰਧਾਨ ਜਾਤੀਵਾਦ ਦੇ ਮਾਮਲੇ ਵਿੱਚ ਘਿਰੇ ਹੋਏ ਨੇ ਤੇ ਉਹਨਾਂ ਤੇ ਜਿਹੜੇ ਆ ਜਾਤੀ ਸੂਚਕ ਸ਼ਬਦ ਜਿਹੜੇ ਆ ਵਰਤਣ ਨੂੰ ਲੈ ਕੇ ਸਵਾਲ ਖੜੇ ਹੋਏ ਸੀ, ਇੱਥੋਂ ਤੱਕ ਕਿ ਐਫ ਆਈ ਆਰ ਤੱਕ ਦਰਜ ਕਰਵਾਉਣ ਦੀ ਜਿਹੜੀ ਮੰਗ ਤੱਕ ਕੀਤੀ ਗਈ ਸੀ ਅਤੇ ਉਧਰ ਐਸਸੀ ਕਮਿਸ਼ਨ ਨੇ ਵੀ ਇਸ ਤੇ ਸੋ ਮੋਟੂ ਲਿਆ ਸੀ ਅਤੇ ਉਹਨਾਂ ਨੂੰ ਵੱਖ-ਵੱਖ ਤਰੀਕੇ ਨਾਲ ਨੋਟਿਸ ਕੱਢੇ ਗਏ ਸੀ। ਤਾਂ ਉੱਥੇ ਹੀ ਪ੍ਰਤਾਪ ਸਿੰਘ ਬਾਜਵਾ ਵੱਲੋਂ ਜੋ ਬੀਤੇ ਦਿਨ ਹੀ ਹਰਭਜਨ ਸਿੰਘ ਈਟੀਓ ਨੂੰ ਲੈ ਕੇ ਬਿਆਨ ਦਿੱਤਾ ਸੀ, ਤਾਂ ਉਸੇ ਬਿਆਨ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਆਪ ਵਿਧਾਇਕਾਂ ਵੱਲੋਂ, ਆਪ ਦੇ ਮੰਤਰੀਆਂ ਵੱਲੋਂ, ਆਪ ਦੇ ਜਿਹੜੇ ਸਮਰਥਕ ਨੇ ਉਹ chandigarh ਪਹੁੰਚੇ ਸੀ। ਪਰ ਇੱਥੇ ਇਹ ਵੀ ਜਿਹੜੇ ਆ ਹੈਰਾਨੀਜਨਕ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਕਿ ਪਹਿਲੀ ਵਾਰ ਹੋਇਆ ਕਿ ਸੱਤਾ ਧਿਰ ਪਾਰਟੀ ਕੋਈ ਹੋਵੇ ਅਤੇ ਵਿਰੋਧੀ ਧਿਰ ਦੇ ਨੇਤਾ ਖਿਲਾਫ ਉਹ ਨਾਅਰੇਬਾਜ਼ੀ ਕਰ ਰਹੀ ਹੋਵੇ ਜਾਂ ਪ੍ਰਦਰਸ਼ਨ ਕਰ ਰਹੀ ਹੋਵੇ ਤੇ ਗ੍ਰਿਫਤਾਰੀਆਂ ਦੇ ਰਹੀ ਹੋਵੇ। ਤੇ ਜਿੱਥੇ ਇੱਕ ਪਾਸੇ ਪੰਜਾਬ ਦੇ ਅਹਿਮ ਮੁੱਦੇ ਖੜੇ ਨੇ, ਨਸ਼ਾ ਵੱਡਾ ਮੁੱਦਾ ਬਣਿਆ ਹੋਇਆ, ਘਰਾਂ ਦੇ ਘਰ ਬਰਬਾਦ ਹੋ ਰਹੇ ਨੇ ਨਸ਼ੇ ਨੂੰ ਲੈ ਕੇ, ਗੈਂਗਸਟਰਵਾਦ ਦਿਨੋ ਦਿਨ ਨੱਕ ਦੀ ਹੱਡੀ ਬਣਦਾ ਜਾ ਰਿਹਾ ਲੋਕਾਂ ਦੀ, ਉਹ ਵੱਡਾ ਮੁੱਦਾ ਬਣਿਆ ਹੋਇਆ। ਉਹਨਾਂ ਮੁੱਦਿਆਂ ਨੂੰ ਛੱਡ ਕੇ ਇੱਕ ਵਿਰੋਧੀ ਧਿਰ ਦੇ ਨੇਤਾ ਦੇ ਖਿਲਾਫ ਘਰ ਦੇ ਖਿਲਾਫ ਕੋਠੀ ਦੇ ਬਾਹਰ ਜਿਹੜਾ ਪ੍ਰਦਰਸ਼ਨ ਕਰਨ ਪਹੁੰਚੇ ਸੀ ਆਪ ਦੇ ਲੀਡਰ ਅਤੇ ਆਪ ਦੇ ਵਿਧਾਇਕ। ਇਸ ਤੋਂ ਜਿੱਥੇ ਕਿ ਬਹੁਤ ਸਾਰੇ ਜਿਹੜੇ ਰਾਜਨੀਤਿਕ ਮਾਹਿਰ ਨੇ ਉਹ ਜਿਹੜੇ ਕਹਿ ਰਹੇ ਆ ਕਿ ਜੇਕਰ ਦੇਖਿਆ ਜਾਵੇ ਕਿ ਕਿੰਨੀ ਕੁ ਸੰਜੀਦਗੀ ਨਾਲ ਸਰਕਾਰ ਚੱਲ ਰਹੀ ਹੈ ਜਾਂ ਕਿੰਨੀ ਕੁ ਸੰਜੀਦਗੀ ਨਾਲ ਆਪ ਵਿਧਾਇਕ ਕੰਮ ਕਰ ਰਹੇ ਨੇ, ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਮੰਨਿਆ ਕਿ ਵਿਰੋਧ ਜਤਾਇਆ ਜਾਵੇ, ਪਰ ਵਿਰੋਧ ਜਿਹੜੇ ਮੁੱਦੇ ਨੇ ਉਹਨਾਂ ਤੇ ਕਿਉਂ ਨਹੀਂ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਉਹ ਉਹਨਾਂ ਮੁੱਦਿਆਂ ਤੇ ਕਿਉਂ ਨਹੀਂ ਦਿੱਲੀ ਘੇਰੀ ਜਾ ਰਹੀ। ਸਭ ਤੋਂ ਵੱਡਾ ਮੁੱਦਾ ਐਸ ਵਾਈ ਐਲ ਦਾ ਉਹ ਜਿਉਂ ਦਾ ਤਿਉਂ ਖੜਿਆ ਅਤੇ ਉਸ ਨੂੰ ਲੈ ਕੇ ਵੱਖ-ਵੱਖ ਤਰੀਕੇ ਨਾਲ ਵੱਖ-ਵੱਖ ਤਰੀਕੇ ਨਾਲ ਪ੍ਰਦਰਸ਼ਨ ਵੀ ਕੀਤਾ aam aadmi party ਨੇ, ਹਾਲਾਂਕਿ ਪੰਜਾਬ ਵਿੱਚ ਜਾ ਕੇ, ਪਰ ਉਹ ਦਿੱਲੀ ਵਿੱਚ ਕਿਉਂ ਨਹੀਂ ਉਸ ਦੀਆਂ ਗੁੰਜਾਂ ਪੈਂਦੀਆਂ। ਇਹ ਮੁੱਦੇ ਆ ਜਿਹੜੇ ਰਾਜਨੀਤਿਕ ਮਾਹਿਰ ਕਹਿ ਰਹੇ ਆ ਕਿ ਉਹ ਸੱਤਾ ਧਿਰ ਪਾਰਟੀ ਕਿਉਂ ਨਹੀਂ ਚੁੱਕ ਰਹੀ। ਇਸ ਤੋਂ ਜਿਹੜੇ ਆ ਬਲਕਿ ਦੂਜੇ ਜਿਹੜੇ ਆ ਮੁੱਦੇ ਅਕਸਰ ਸਾਹਮਣੇ ਲੈ ਕੇ ਆਏ ਜਾ ਰਹੇ ਆ ਕਿ ਕਿਸੇ ਨੂੰ ਵਿਵਾਦਤ ਬਿਆਨ ਦਿੱਤਾ ਜਾਂ ਟਿੱਪਣੀ ਕਰ ਦਿੱਤੀ। ਤਾਂ ਤੁਸੀਂ ਸੁਣਿਆ ਕਿ ਕਿਸ ਤਰੀਕੇ ਨਾਲ ਆਪ ਵਿਧਾਇਕਾ ਜਿਹੜੇ ਆ ਆਪੇ ਤੋਂ ਬਾਹਰ ਹੁੰਦੇ ਨਜ਼ਰ ਆਏ ਆ ਤੇ ਵਿਵਾਦਤ ਬਿਆਨ ਦਿੱਤਾ। ਹੁਣ ਦੇਖਣਾ ਹੋਏਗਾ ਕਿ ਇਸ ਬਿਆਨ ਤੇ ਸੱਤਾਧਿਰ ਪਾਰਟੀ ਦਾ ਕੀ ਬਿਆਨ ਆਉਂਦਾ ਜਾਂ ਐਮਐਲਏ ਦਾ ਇਸ ਤੇ ਕੀ ਪ੍ਰਤੀਕਰਮ ਸਾਹਮਣੇ ਆਉਂਦਾ ਹੈ।
ਵਿਕਾਸ ਦੇ ਨਾਂ ਤੇ ਲੜਾਂਗੇ, ਵਿਕਾਸ ਦੇ ਨਾਮ ਤੇ ਜਿੱਤਾਂਗੇ। ਹੁਣ ਪਚਾਨਵੇਂ ਬਾਨਵੇਂ ਨਹੀਂ, ਹੁਣ ਇੱਕ ਸੌ ਸਤਾਰਾਂ ਜਿੱਤ ਕੇ ਦਿਖਾਵਾਂਗੇ। ਤੁਹਾਡੀ ਧੌਣ ਤੇ ਗੋਡਾ ਰੱਖ ਕੇ, ਤੁਹਾਡੀ ਧੌਣ ਤੇ ਗੋਡਾ ਰੱਖਾਂਗੇ। ਪੰਗਾ ਤੇ ਤੁਹਾਨੂੰ ਕਿ ਤੁਹਾਡੀ ਧੌਣ ਤੇ ਗੋਡਾ ਰੱਖਿਆ ਜਾਏਗਾ। ਇਹ ਸੋਚ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ, ਜਿਹੜੀ ਏਦਾਂ ਹੀ ਹਰ ਇੱਕ ਇਨਸਾਨ ਦੇ ਵਿੱਚ ਗੂੰਜੇਗੀ। ਇਹ ਸੋਚ ਹੈ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਮਿਹਨਤ ਦੀ, ਜਿਹੜੀ ਸਾਡੇ ਰਗਾਂ ਦੇ ਵਿੱਚ ਖੂਨ ਵਗ।